ਮੈਂ Surjit Singh Bajakhana Brisbane Australia ਤੋਂ। ਅੱਜ ਤੁਹਾਨੂੰ ਮੈਂ ਆਪਣੇ ਘਰਾਂ ਕੋਲੇ ਇੱਕ ਪਾਰਕ ਹੋਰ ਦਿਖਾਉਣਾ, ਉਹਦੇ ਵਿੱਚ ਵੱਖਰਾ ਕੀ ਆ, ਆਓ ਦਿਖਾਉਣਾ। ਕੋਈ ਜੇ ਮੈਂ ਪੰਜਾਬੀ 'ਚ ਕਹਾਂ ਤਾਂ ਇਹ ਕੋਈ ਪੰਦਰਾਂ ਵੀਹ ਕਿੱਲਿਆਂ ਤੋਂ ਸ਼ਾਇਦ ਜ਼ਿਆਦਾ ਜਗ੍ਹਾ ਹੋਣੀ ਆ। ਅਤੇ ਇਹਦੇ ਵਿੱਚ ਕ੍ਰਿਕਟ ਦਾ ਵੀ ਗਰਾਊਂਡ ਹੈਗਾ ਥੋੜ੍ਹਾ ਜਿਹਾ, ਅਤੇ ਟੋਟਲੀ ਸਾਰਾ ਜਿੰਮ ਦਾ ਸਮਾਨ ਇੱਧਰਲੇ ਪਾਸੇ ਤੁਸੀਂ ਮੇਰੇ ਸਾਹਮਣੇ ਦੇਖ ਰਹੇ ਹੋ। ਅਤੇ ਕਿਹੜੀ ਵੱਖਰੀ ਖਾਸ ਗੱਲ ਆ, ਉਹ ਡੋਗ ਪਾਰਕ। ਇੱਥੇ ਆ ਮੰਨ ਲਓ ਜਾਨਵਰਾਂ ਵਾਸਤੇ ਵੀ ਇੱਕ ਵੱਖਰਾ ਪਾਰਕ ਆ ਕੋਈ ਦੋ ਤਿੰਨ ਕਨਾਲਾਂ ਦੇ ਵਿੱਚ। ਅਤੇ ਅਸੀਂ ਪਿੰਡਾਂ ਦੇ ਵਿੱਚ ਅਜੇ ਤੱਕ ਇਹ ਕਹਿ ਸਕਦੇ ਹੋ ਵੀ ਗਲੀਆਂ ਨਾਲੀਆਂ ਤੋਂ ਬਾਹਰ ਨਹੀਂ ਆਏ। ਤੁਹਾਨੂੰ ਮੈਂ ਦਿਖਾਉਣਾ ਹਰ ਤਰ੍ਹਾਂ ਦੇ ਗਰਾਊਂਡ। ਪਰਲੇ ਪਾਸੇ ਬਾਸਕਟਬਾਲ ਦਾ ਗਰਾਊਂਡ ਆ, ਐਕਸਰਸਾਈਜ਼ ਦੇ ਲਈ ਵੱਖ ਵੱਖ ਤਰ੍ਹਾਂ ਦੀਆਂ ਜਿੰਮ ਜਿੰਮ ਮਸ਼ੀਨਾਂ ਲੱਗੀਆਂ ਹੋਈਆਂ। ਆਹ ਪਰਲੇ ਪਾਸੇ ਬੈਂਚ ਅਗੇਨ ਹੋ ਗਿਆ, ਅਤੇ ਇੱਕ ਇਹ ਆ, ਤੁਹਾਨੂੰ ਬਾਅਦ ਚ ਕਰਕੇ ਦਿਖਾਊਂਗਾ ਸ਼ਾਇਦ। ਅਤੇ ਇੱਕ ਇਹ ਆ, ਸਾਰੇ ਪਾਸੇ ਵੱਖਰੀਆਂ ਵੱਖਰੀਆਂ ਗਰਾਊਂਡ, ਬੇਹੱਦ ਵਧੀਆ। ਅਤੇ ਬੜਾ ਹੀ ਮੌਸਮ ਵੀ ਅੱਜ ਬਹੁਤ ਵਧੀਆ, ਤੁਸੀਂ ਦੇਖ ਸਕਦੇ ਹੋ। ਸਾਹਮਣੇ ਆ ਬਾਸਕਟਬਾਲ ਦਾ ਨੈਟ ਲੱਗਿਆ ਹੋਇਆ ਇੱਧਰਲੇ ਪਾਸੇ, ਕਿਉਂਕਿ ਦੂਰ ਦੀ ਜਾਇਆ ਤਾਂ ਔਖਾ ਹੋ ਜਾਊਗਾ। ਤੁਹਾਨੂੰ ਨੇੜੋਂ ਇੱਧਰ ਇੱਕ ਬੱਚਿਆਂ ਦੇ ਲਈ ਮੈਂ ਕੋਈ ਬੱਚਿਆਂ ਦੀਆਂ ਤਸਵੀਰਾਂ ਤਾਂ ਨਹੀਂ ਦਿਖਾ ਸਕਦਾ। ਇੱਧਰ ਇੱਧਰ ਬੱਚਿਆਂ ਵਾਸਤੇ ਹੋਰ ਵੱਖਰਾ ਹੈਗਾ, ਜਿਵੇਂ ਕਹਿ ਲਓ ਸਾਈਕਲਾਂ 'ਤੇ ਉਹ ਜੋ ਦੌੜਦੇ ਜੇ ਹੈਗੇ ਆ। ਅਤੇ ਅਸੀਂ ਪਿੰਡਾਂ ਦੇ ਵਿੱਚੋਂ ਅਜੇ ਤੱਕ ਗਲੀਆਂ ਨਾਲੀਆਂ 'ਚੋਂ ਨਹੀਂ ਨਿਕਲੇ। ਦੇਖ ਸਕਦੇ ਹੋ ਕਿੱਡਾ ਸੋਹਣਾ ਪਾਰਕ ਆ, ਕਿਉਂਕਿ ਕੁਛ ਲੋਕ ਤੁਰੇ ਫਿਰਦੇ ਆ, ਉਹ ਮੈਂ ਵਿੱਚ ਨਹੀਂ ਲੈ ਸਕਦਾ ਵੀਡੀਓ ਦੇ। ਅਤੇ ਪਰ ਤੁਸੀਂ ਸੋਚ ਕੇ ਹੈਰਾਨ ਹੁੰਦੇ ਹੋ ਵੀ ਕਿੰਨੇ ਵਧੀਆ ਗਰਾਊਂਡ ਬਣਾਉਂਦੇ ਆ ਸਰਕਾਰਾਂ ਦੀਆਂ ਪਾਲਿਸੀਆਂ, ਕਿ ਆਪਣੇ ਪਿੰਡਾਂ ਦੇ ਵਿੱਚ ਇਹ ਜਿਹੇ ਕਿਉਂ ਨਹੀਂ ਬਣ ਸਕਦੇ।
ਖਾਸ ਕਰ ਸਾਡੀਆਂ ਮੋਹਤਬਾਰ ਪੰਚਾਇਤਾਂ ਨੂੰ ਚਾਹੀਦਾ ਹੁੰਦਾ ਕਿ ਪਿੰਡ ਦੇ ਵਿਕਾਸ ਵਾਸਤੇ ਕੁਝ ਇਹੋ ਜਿਹੇ ਉਪਰਾਲੇ ਕਰਨ। ਅਤੇ ਤੁਹਾਨੂੰ ਦੇਖੋ, ਇੱਧਰਲੇ ਪਾਸੇ ਬੱਚੇ ਖੇਡਦੇ ਫਿਰਦੇ ਆ, ਮੈਂ ਬੱਚਿਆਂ ਵਿੱਚ ਕਵਰ ਨਹੀਂ ਕਰ ਸਕਦਾ। ਅਤੇ ਦੇਖ ਸਕਦੇ ਹੋ ਦੂਰੋਂ ਇਹ ਕਿਵੇਂ ਕਿੰਨੇ ਵਧੀਆ ਗਰਾਊਂਡ ਨੇ, ਵੱਖਰੇ ਵੱਖਰੇ ਗਰਾਊਂਡ ਆ ਸਾਰੇ ਪਾਸੇ ਅਤੇ ਕਿੰਨਾ ਹਰਿਆ ਭਰਿਆ ਪਾਰਕ ਆ। ਦੇਖੋ, ਸਾਡੀਆਂ ਪੰਚਾਇਤਾਂ ਨੂੰ ਵੀ ਚਾਹੀਦਾ ਕੋਈ ਇਹੋ ਜਿਹੇ ਪਾਸੇ ਧਿਆਨ ਦੇਣ, ਸ਼ਾਮਲਾਟਾਂ ਦੇ ਵਿੱਚ ਕੋਈ ਚੰਗੇ ਦਰੱਖਤ ਲਾਉਣ, ਕੋਈ ਚੰਗੇ ਘਾਹ ਲਾਉਣ, ਜਿੱਥੇ ਚਾਰ ਪਰਿਵਾਰ ਆਥਣੇ ਇਕੱਠੇ ਹੋ ਕੇ ਬਹਿ ਕੇ ਗੱਲਾਂ ਬਾਤਾਂ ਕਰ ਸਕਣ, ਕੋਈ ਐਕਸਾਈਜ਼ ਦੀਆਂ ਮਸ਼ੀਨਾਂ ਲਾਉਣ। ਅਤੇ ਅਸੀਂ ਤਾਂ ਅਜੇ ਤੱਕ ਉਹਨਾਂ ਗਲੀਆਂ ਨਾਲੀਆਂ ਦੇ ਵਿੱਚੋਂ ਨਹੀਂ ਨਿਕਲੇ, ਕਿਤੇ ਪੱਟ ਲਈਆਂ, ਕਿਤੇ ਬਣਾ ਲਈਆਂ। ਅਤੇ ਦੇਖ ਸਕਦੇ ਹੋ ਇਹਨਾਂ ਦੇਸ਼ਾਂ ਦੇ ਵਿੱਚ ਜੇ ਸਰਕਾਰਾਂ ਟੈਕਸ ਲੈਂਦੀਆਂ ਨਾ ਤਾਂ ਕੁਛ ਕਰਕੇ ਵੀ ਦਿਖਾਉਂਦੀਆਂ। ਇੱਧਰਲੇ ਪਾਸੇ ਦੇਖੋ, ਤੁਹਾਨੂੰ ਸਾਹਮਣੇ ਦੇਖ ਸਕਦੇ ਹੋ ਕਿ ਕਿੰਨੇ ਬੱਚਿਆਂ ਵਾਸਤੇ ਝੂਲੇ ਜਾਂ ਮਸ਼ੀਨਾਂ ਲਾਈਆਂ ਹੋਈਆਂ। ਇੰਨਾ ਕੁਛ ਦਿਖਾਉਣ ਦਾ ਮਤਲਬ ਸਿਰਫ ਇਹੀ ਆ ਕਿ ਸਾਨੂੰ ਕਿਸੇ ਨਾ ਕਿਸੇ ਚੀਜ਼ ਨੂੰ ਦੇਖ ਕੇ ਉਹ 'ਤੇ ਉਹਨੂੰ ਮੰਨਣਾ ਚਾਹੀਦਾ, ਉਹਨੂੰ ਫੋਲੋ ਕਰਨਾ ਚਾਹੀਦਾ। ਅਤੇ ਮੇਨ ਮਕਸਦ ਦਿਖਾਉਣ ਦਾ ਇਹੀ ਹੁੰਦਾ ਵੀ ਜੋ ਖਾਸ ਕਰ ਮੈਨੂੰ ਪਿੰਡਾਂ ਵਾਲੇ ਲੋਕ ਹੀ ਸਾਨੂੰ ਦੇਖਦੇ ਆ, ਅਤੇ ਸਾਨੂੰ ਇਹ ਪਿੰਡਾਂ ਦੇ ਵਿੱਚ ਵੀ ਇਹ ਚੀਜ਼ਾਂ ਜਿੱਥੋਂ ਅਸੀਂ ਜਿਵੇਂ ਸਾਡੀ ਜਨਮ ਭੂਮੀ ਜਿੱਥੋਂ ਅਸੀਂ ਆਏ ਹੋਏ ਲੋਕ ਆ, ਉੱਥੇ ਵੀ ਸਾਨੂੰ ਇਹੋ ਜਿਹੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ। ਜੇ ਪ੍ਰਦੇਸ਼ਾਂ 'ਚ ਮਿਲ ਸਕਦੀਆਂ ਤਾਂ ਸਾਡੇ ਪਿੰਡਾਂ 'ਚ ਕਿਉਂ ਨਹੀਂ? ਸਾਨੂੰ ਇਹ ਇਹਨਾਂ ਚੀਜ਼ਾਂ ਬਾਰੇ ਜ਼ਰੂਰ ਧਿਆਨ ਦੇਣਾ ਚਾਹੀਦਾ। ਅਤੇ ਆਪਣੇ Surjit Bajakhana YouTube channel 'ਤੇ ਇੰਨਾ ਵਧੀਆ ਪਾਰਕ ਦਾ ਜੋ ਦ੍ਰਿਸ਼ ਸੀ ਤੁਹਾਨੂੰ ਦਿਖਾਇਆ, ਦੇਖਣ ਲਈ ਇੰਨਾ ਸਮਾਂ ਦੇਣ ਲਈ ਸਮਾਂ ਦਿੰਦੇ ਹੋ ਤੁਸੀਂ, ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਵਾਸਤੇ ਫੇਰ ਜੁੜਾਂਗੇ ਕਦੇ। ਤਦ ਤੱਕ ਲਈ ਤਦ ਤੱਕ ਲਈ ਰੱਬ ਰਾਖਾ, ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ। ਧੰਨਵਾਦ ਸਾਰਿਆਂ ਦਾ Surjit Bajakhana YouTube channel 'ਤੇ ਇਹ ਵੀਡੀਓ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ, ਧੰਨਵਾਦ।